ਮੇਰਾ ਨਾਮ ਡਾਕਟਰ ਦੀਚਾ ਸਿੰਘ ਸਰਪੰਚ ಗ್ರಾಮ ਪੰਚਾਇਤ ਸਾਦਿਕ ਮੈਂ ਸਮੂਹ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਨੂੰ 76ਵੇਂ ਗਣਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅੱਜ ਅਸੀਂ ਪ੍ਰਾਇਮਰੀ ਸਕੂਲ ਵਿਖੇ ਝੰਡਾ ਲਹਿਰਾਉਣਾ ਆਏ ਹਾਂ ਮੈਂ ਸਮੂਹ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸਮੁੱਚੀ ಗ್ರಾಮ ਪੰਚਾਇਤ ਨੂੰ ਇੱਥੇ ਸੱਦ ਕੇ ਝੰਡਾ ਲਹਿਰਾਉਣ ਦਾ ਮੌਕਾ ਦਿੱਤਾ ਅਸੀਂ ਸਮੂਹ ਸਟਾਫ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜੋ ਵੀ ਬੱਚਿਆਂ ਦੇ ਭਵਿੱਖ ਨਾਲ ਸੰਬੰਧਿਤ ਸਾਡੇ ਤੋਂ ਮੰਗ ਕਰਨਗੇ ਅਸੀਂ ਪਹਿਲ ਦੇ ਆਧਾਰ ਤੇ ਸਕੂਲ ਦੇ ਸੰਬੰਧ ਵਿੱਚ ਦੇਣ ਨੂੰ ਤਿਆਰ ਹਾਂ ਹਾਂਜੀ ਜਸਵਿੰਦਰ ਸਿੰਘ ਸੈਂਟਰ ਹੈਡ ਟੀਚਰ ਸਾਦਕ ਜੀ ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਸਾਡੇ 76ਵੇਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਹਾਂਜੀ ਜਿਵੇਂ ਤੁਸੀਂ ਬਿਲਕੁਲ ਠੀਕ ਫਰਮਾਇਆ ਇਸ ਦਿਨ ਸਾਡਾ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਲਾਗੂ ਕੀਤਾ ਗਿਆ ਸੀ 26 ਜਨਵਰੀ ਦੇ ਦਿਨ ਤੇ ਇਸ ਦਿਨ ਨੂੰ ਅਸੀਂ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਉਂਦੇ ਆ ਤੇ ਸਰਕਾਰੀ ਪ੍ਰਾਇਮਰੀ ਸਕੂਲ ਸਾਦਕ ਦੇ ਵਿੱਚ ਅੱਜ ਆ ਕੇ ਸਾਡੀ ਪੰਚਾਇਤ ਨੇ ਸਾਡੇ ਸਰਪੰਚ ਸਾਹਿਬ ਨੇ ਇੱਥੇ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਹੈ ਇਹਦੇ ਵਿੱਚ ਸਾਰੀ ਪੰਚਾਇਤ ਪਿੰਡ ਵਾਸੀ ਸਾਡੇ ਸਕੂਲ ਦਾ ਸਾਰਾ ਸਟਾਫ ਹਾਜ਼ਰ ਸੀਗਾ ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਸੀ ਇਥੇ ਤਾਂ ਚਲੋ ਇੱਕ ਸੈਲੀਬ੍ਰੇਸ਼ਨ ਕਰਵਾਉਣਾ ਬਣਦਾ ਹੈ ਇਹ ਸਾਡੇ ਦੇਸ਼ ਦੀਆਂ ਰਸਮਾਂ ਜਿਵੇਂ ਅਸੀਂ ਆਮ ਤੌਰ ਤੇ ਜਦੋਂ ਵੀ ਖੁਸ਼ੀ ਦਾ ਟਾਈਮ ਹੁੰਦਾ ਅਸੀਂ ਉਹਨੂੰ ਸੈਲੀਬ੍ਰੇਟ ਕਰਨ ਵਾਸਤੇ ਮਠਾਈ ਵੰਡਦੇ ਆ ਤੇ ਬੱਚਿਆਂ ਲਈ ਖਾਸ ਤੌਰ ਤੇ ਅਟਰੈਕਸ਼ਨ ਦਾ ਟਾਈਮ ਸਾਧਨ ਵੀ ਹੈ ਕਿਉਂਕਿ ਅਸੀਂ ਜਦੋਂ ਮੂ ਮਠਾ ਕਰਵਾਉਨੇ ਆ ਬੱਚਿਆਂ ਨੂੰ ਇੱਕ ਹਰ ਵਾਰ ਹੀ ਆਉਂਦਾ ਵੀ ਜਦੋਂ ਦੇਸ਼ ਦੇ ਵਿੱਚ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਊਗਾ ਤਾਂ ਸਾਨੂੰ ਕੁਝ ਨਾ ਕੁਝ ਟ੍ਰੀਟ ਮਿਲੂਗੀ ਸਾਨੂੰ ਰਿਫਰੈਸ਼ਮੈਂਟ ਮਿਲੂਗੀ ਤੇ ਜਿਹੜੀ ਗੱਲ ਰਹੀ ਉਹਨਾਂ ਨੂੰ ਮੋਟੀਵੇਟ ਕਰਨ ਦੀ ਇਸ ਸਕੂਲ ਵਿੱਚੋਂ ਬਹੁਤ ਜ਼ਰੂਰੀ ਹੋ ਜਾਂਦਾ ਸਕੂਲਾਂ ਲਈ ਹਰ ਸਕੂਲ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਉਂਕਿ ਦੇਸ਼ ਹੈ ਜਿਹੜਾ ਦੇਸ਼ ਵਾਸਤੇ ਬੱਚਿਆਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਿਆਰ ਕਰਨ ਦਾ ਜਿਹੜਾ ਜਿੰਮਾ ਸਾਡੇ ਅਧਿਆਪਕ ਦੇ ਸਿਰ ਤੇ ਆ ਸਾਡਾ ਅਧਿਆਪਕ ਉਹਨਾਂ ਨੂੰ ਦੇਸ਼ ਦੀਆਂ ਜਿਹੜੀਆਂ ਇਤਿਹਾਸਕ ਬੁਲੰਦੀਆਂ ਹੈਗੀਆਂ ਜਿਹੜਾ ਸਾਡਾ ਇਤਿਹਾਸ ਹੈਗਾ ਬੁਲੰਦ ਇਤਿਹਾਸ ਹੈ ਉਹਦੇ ਬਾਰੇ ਜਾਣੂ ਕਰਵਾਉਂਦਾ ਹੈ ਸਾਡੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕੀਤੀਆਂ ਕੁਰਬਾਨੀਆਂ ਬਾਰੇ ਦੱਸਦਾ ਤਾਂ ਉਹਨਾਂ ਅੰਦਰ ਚੰਗੇ ਜਿਹੜੇ ਗੁਣ ਪੈਦਾ ਹੁੰਦੇ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ